ਹੁਸ਼ਿਆਰਪੁਰ ਇੱਕ ਘਰ ਦੇ ਵਿੱਚੋਂ ਮਿਲਿਆ ਗਊ ਮਾਸ, ਹਿੰਦੂ ਸੰਗਠਨਾਂ ਦੇ ਵਿੱਚ ਰੋਸ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹੁਸ਼ਿਆਰਪੁਰ ਭੀਮਨਗਰ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਇੱਕ ਘਰ ਦੇ ਵਿੱਚੋਂ ਗਊ ਮਾਸ ਮਿਲਿਆ ਹੈ। ਜਿਵੇਂ ਹੀ ਹਿੰਦੂ ਸੰਗਠਨ ਨੂੰ ਪਤਾ ਲੱਗਦਾ, ਉਹ ਸਾਰੇ ਸੰਗਠਨ ਅਹ ਭੀਮਨਗਰ ਵਿੱਚ ਇਕੱਠੇ ਹੋ ਜਾਂਦੇ ਤੇ ਪੁਲਿਸ ਨੂੰ ਸੂਚਿਤ ਕਰਦੇ ਹਨ। ਉਹਨਾਂ ਨੇ ਮੰਗ ਕੀਤੀ ਹੈ ਕਿ ਜਿਸ ਦੇ ਘਰੋਂ ਇਹ ਗਊ ਮਾਸ ਮਿਲਿਆ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਤਾਂ ਜੋ ਅਜਿਹੀ ਅੱਗੇ ਤੋਂ ਘਿਨਾਉਣੀ ਘਟਨਾ ਨਾ ਵਾਪਰੇ। ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਜਿਨ੍ਹਾਂ ਦੇ ਘਰੋਂ ਗਊ ਮਾਸ ਮਿਲਿਆ, ਉਹਨਾਂ ਦੇ ਵੱਲੋਂ ਗੁੰਡਾਗਰਦੀ ਵੀ ਕੀਤੀ ਗਈ ਹੈ।
ਮਾਮਲਾ ਭਾਜੀ ਹੋਇਆ ਜੀ?
ਇੱਥੇ ਕਈ ਚਿਰਾਂ ਤੋਂ ਵੈਸੇ ਤਾਂ ਇਨਫੋਰਮੇਸ਼ਨ ਆ ਰਹੀ ਸੀਗੀ ਕਿ ਕਈ ਵਾਰੀ ਆਪਣੇ ਇੱਥੇ ਪਤਾ ਚੱਲਦਾ ਪਿਆ ਸੀਗਾ ਕਿ ਗਾਈਆਂ ਜਿਹੜੀਆਂ ਜੋ ਕਿ ਬਿਲਕੁਲ ਫੰਡਰ ਹੋ ਚੁੱਕੀਆਂ ਆ, ਉਹ ਫੜਦੇ ਹੋਏ ਬੰਦੇ ਕਈ ਵਾਰੀ ਆਪਣੇ ਨਾ ਇੱਥੇ ਫੜੇ ਗਏ, ਜਿਹੜੇ ਕਿ ਇਹ ਕਹਿ ਕੇ ਛੁੱਟ ਗਏ ਕਿ ਇਹਦੇ ਥੱਲੇ ਦੁੱਧ ਹੈਗਾ ਆ। ਪਰ ਅੱਜ ਜਿਹੜਾ ਆ ਬਿਲਕੁਲ ਮਾਮਲਾ ਜਿਹੜਾ ਪਰਦਾਫਾਸ਼ ਹੋਇਆ, ਜਿਸ ਦੇ ਵਿੱਚ ਪਤਾ ਲੱਗਿਆ ਕਿ ਜਿਹੜੀਆਂ ਗਾਈਆਂ ਸੁੱਕ ਚੁੱਕੀਆਂ ਆ, ਉਹ ਕਾਹਦੇ ਲਈ ਇੱਥੇ ਵਰਤੋਂ ਦੇ ਵਿੱਚ ਆਂਦੀਆਂ ਪਈਆਂ ਆ। ਤੇ ਜਿੱਥੇ ਕਿ ਆਪਣੇ ਸੰਤੋਸ਼ ਗੁਪਤਾ ਜੀ, ਜਿਨ੍ਹਾਂ ਨੇ ਇੱਥੇ ਇੱਕ ਘਰ ਦੇ ਵਿੱਚ ਬੀਫ ਜਦੋਂ ਦੇਖਿਆ ਤਾਂ ਜਦੋਂ ਘਰ 'ਚ ਜਾ ਕੇ ਅ, ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਉੱਪਰ ਹ- ਹਮਲਾ ਕੀਤਾ ਗਿਆ, ਉਹਨਾਂ ਨਾਲ ਕੁੱਟਮਾਰ ਕੀਤੀ ਕਿਉਂਕਿ ਇਕੱਲੇ ਸੀਗੇ। ਫਿਰ ਉਹਨਾਂ ਨੇ ਸਾਡੇ ਨਾਲ ਸਾਰੇ ਹਿੰਦੂ ਸੰਗਠਨਾਂ ਦੇ ਨਾਲ ਗੱਲ ਕੀਤੀ ਤੋਂ ਮੌਕੇ ਤੇ ਪੂਰੇ ਹੁਸ਼ਿਆਰਪੁਰ ਤੋਂ ਸੰਗਠਨ ਇਕਜੁੱਟ ਹੋ ਕੇ ਇੱਥੇ ਪਹੁੰਚੇ ਤੇ ਜਦੋਂ ਇੱਥੇ ਆਪਾਂ ਪਹੁੰਚੇ ਤਾਂ ਉਹਨਾਂ ਨੇ ਫਿਰ ਉਹਨਾਂ ਦੇ ਉੱਪਰ ਹਮਲਾ ਕੀਤਾ। ਇਹ ਕੈਮਰਿਆਂ ਦੇ ਵਿੱਚ ਵੀ ਇਹ ਚੀਜ਼ ਲਾਈਵ ਆਈ ਹੈਗੀ ਆ, ਪੁਲਿਸ ਪ੍ਰਸ਼ਾਸਨ ਦੇ ਹੋਣ ਦੇ ਬਾਵਜੂਦ ਵੀ। ਮੈਂ ਸਿਰਫ ਇਹੀ ਮੰਗ ਕਰਨਾ ਚਾਹੁੰਦਾ ਆ ਕਿ ਇਹਨਾਂ ਦੇ ਇੰਨੇ ਹੌਸਲੇ ਜੇ ਖੁੱਲੇ ਆ, ਉਹਦਾ ਇੱਕ ਰੀਜ਼ਨ ਹੈਗਾ ਆ, ਪਿੱਛੋਂ ਹੋਰ ਵੀ ਤਾਕਤਾਂ ਇਹਨਾਂ ਦੇ ਕੰਮ ਕਰ ਰਹੀਆਂ ਆ। ਇਹ ਜੇ ਆਪਣੇ ਇਹਨਾਂ ਦੀ ਜਾਣਕਾਰੀ ਲਿੱਤੀ ਜਾਵੇ ਤਹਿਤ ਤੋਂ, ਇੱਥੋਂ ਬੀਫ ਮਿਲ ਚੁੱਕਾ ਆ ਜਿਹੜਾ ਗਊ ਮਾਸ ਹੈਗਾ ਆ। ਤੋ ਇੱਥੇ ਜੇ ਇਹਨਾਂ ਤੋਂ ਜੇ ਆਪਣੇ ਜਾਣਕਾਰੀ ਲਿੱਤੀ ਜਾਵੇ, ਹੋਰ ਵੀ ਬਹੁਤ ਸਾਰੀਆਂ ਇਹਨਾਂ ਤੋਂ ਜਾਣਕਾਰੀਆਂ ਮਿਲ ਸਕਦੀਆਂ ਆ, ਜੋ ਕਿ ਸਾਡੇ ਸਮਾਜ ਦੇ ਲਈ, ਸਾਡੇ ਦੇਸ਼ ਦੇ ਲਈ ਵੀ ਖਤਰਾ ਹੈਗੀਆਂ ਆ। ਤੇ ਬਾਕੀ ਦੇ ਵੀ ਲੋਕਾਂ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਆ, ਜਿਹੜੇ ਵੀ ਹਲਾਲ ਦੀਆਂ ਦੁਕਾਨਾਂ ਦੇ ਉੱਪਰ ਜਾਂ ਜਿਹੜੇ ਵੀ ਦੁਕਾਨਾਂ ਤੋਂ ਜਾ ਕੇ ਇਹ ਨੌਨ ਵੈਜ ਖਾਂਦੇ ਆ, ਕਿ ਉਹਨਾਂ ਦੀਆਂ ਥਾਲੀਆਂ ਦੇ ਵਿੱਚ ਗਊ ਮਾਸ ਤਾਂ ਨਹੀਂ ਹੈਗਾ ਆ। ਇੱਕ ਵਾਰ ਇਹ ਜ਼ਰੂਰ ਧਿਆਨ ਦਿਓ, ਕਿਉਂਕਿ ਇਹ ਇੰਨੀ ਕੁਆਂਟੀਟੀ ਦੇ ਵਿੱਚ ਇੱਕ ਪਰਿਵਾਰ ਆਪਣੇ ਲਈ ਨਹੀਂ ਗਾਈ ਵੱਢ ਕੇ ਖਾ ਸਕਦਾ। ਉਹ ਵਿਕਦਾ ਹੀ ਆ ਅੱਗੇ ਤੇ ਉਹ ਵਿਕ ਕੇ ਕਿੱਥੇ ਕਿੱਥੇ ਆਂਦਾ ਆ, ਇਹ ਜ਼ਰੂਰ ਤੁਸੀਂ ਧਿਆਨ ਚ ਦਈਓ। ਬਹੁਤ ਬਹੁਤ ਧੰਨਵਾਦ।